ਮਤੇ ਨਾਲ ਬਿੱਟੂ ਜੀ ਨੇ ਅਤੇ ਉਹਨਾਂ ਸਮੁੱਚੇ ਨਗਰ ਕੌਂਸਲਰਾਂ ਨੇ ਭਰਵਾਂ ਦਿਲ ਰੱਖਦੇ ਹੋਏ ਇਸ ਕੰਮ ਲਈ ਫੰਡ ਦੇਣੇ ਦਾ ਆਦਾ ਫੈਸਲਾ ਕੀਤਾ ਤੇ ਉਸੇ ਦੀ ਕੜੀ ਵਿੱਚ ਅੱਜ ਅਸੀਂ 3 ਕਰੋੜ ਦੀ ਲਾਗਤ ਨਾਲ ਸ਼੍ਰੀ ਗੁਰੂ ਰਵਿਦਾਸ ਨਗਰ ਦੀਆਂ ਜਿਹੜੀਆਂ ਗਲੀਆਂ ਨਵੀਆਂ ਹਨ, ਉਹਨਾਂ ਨੂੰ ਵੀ ਸੀਵਰ ਕਵਰ ਕਰ ਰਹੇ ਹਾਂ ਅਤੇ ਜਿਨ੍ਹਾਂ ਵਿੱਚ ਡੈਮੇਜ ਹੋ ਚੁੱਕਿਆ ਹੈ, ਪਿਛਲੀਆਂ ਗਲੀਆਂ ਜਿਹੜੀਆਂ ਕਿ ਲੰਬੇ ਸਮੇਂ ਤੋਂ ਡੈਮੇਜ ਪਈਆਂ ਹਨ, ਫਿਰ ਟਰਾਲੀ ਨਾਲ ਹੀ ਪਾਣੀ ਕੱਢਣਾ ਪੈਂਦਾ ਹੈ, ਉਹਨੂੰ ਬਦਲ ਦਿੱਤਾ ਜਾਵੇਗਾ। ਸਾਰੇ ਘਰਾਂ ਨੂੰ ਬੇਨਤੀ ਅਸੀਂ ਕਰਾਂਗੇ ਕਿ ਸਾਰੇ ਨਵੇਂ ਸੀਵਰ ਕਨੈਕਸ਼ਨ ਲੈਣਗੇ ਤਾਂ ਕਿ ਆਉਣ ਵਾਲਾ ਸਮਾਂ ਆਪਣੇ ਲਈ ਬਹੁਤ ਵਧੀਆ ਵਧੀਆ ਸੀਵਰ ਅਸੀਂ ਮੁਹੱਈਆ ਕਰਾ ਸਕੀਏ ਅਤੇ ਇਸ ਏਰੀਏ ਵਿੱਚ ਦੁਬਾਰਾ ਕੋਈ ਸੀਵਰ ਦੀ
ਸ਼੍ਰੀ ਗੁਰੂ ਰਵਿਦਾਸ ਨਗਰ ਦੇ ਵਿੱਚ ਅਸੀਂ ਜੋ ਇੱਕ ਵੱਡਾ ਪ੍ਰੋਜੈਕਟ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਲਈ ਮੈਂ ਸਾਰੇ ਸ਼੍ਰੀ ਗੁਰੂ ਰਵਿਦਾਸ ਨਗਰ ਦੇ ਵਾਸੀਆਂ ਨੂੰ, ਸਾਰੇ ਮਲੋਟ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਔਰ ਇਸ ਮੁਬਾਰਕ ਮੌਕੇ ਤੇ ਪਹੁੰਚੇ ਮਹਿਕਮੇ ਦੇ ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼ੁਭਦੇਵ ਬਿੱਟੂ ਜੀ, ਸਾਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਜੋ ਗੱਲ ਕਰ ਰਹੇ ਸੀਗੇ ਕਿ ਸਾਡਾ ਪੂਰਾ ਸਹਿਯੋਗ ਹੈ, ਸੋ ਮੈਂ ਇਹਨਾਂ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਕਿਉਂਕਿ ਜਦੋਂ ਵੀ ਮੈਂ ਨਗਰ ਕੌਂਸਲ ਦਫ਼ਤਰ 'ਚ ਵਿਜ਼ਿਟ ਕੀਤਾ ਤਾਂ ਇਹਨਾਂ ਦੀ ਵੀ ਇਹੀ ਡਿਮਾਂਡ ਸੀ ਕਿ ਤੁਸੀਂ ਫੰਡ ਲਿਆਓ ਸਰਕਾਰ ਤੋਂ ਤੇ ਅਸੀਂ ਕੰਮ ਕਰਾਂਗੇ। ਔਰ ਜਿੰਨੀ ਵਾਰੀ ਵੀ ਅਸੀਂ ਫੰਡ ਲੈ ਕੇ ਆਂਦੇ,
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਉਹ ਫੰਡਾਂ ਨੂੰ ਪੂਰੀ ਤਰ੍ਹਾਂ ਅਸੀਂ ਸ਼ਹਿਰ ਦੇ ਵਿਕਾਸ ਲਈ ਲਗਾਤਾਰ ਲਗਾ ਰਹੇ ਹਾਂ। ਪ੍ਰਧਾਨ ਜੀ ਸਾਡੇ ਨਾਲ ਕੋਆਪਰੇਟ ਕਰਦੇ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਸਰਕਾਰ ਦਾ ਇੱਕੋ ਹੀ ਮੰਤਵ ਹੁੰਦਾ ਕਿ ਅਸੀਂ ਆਪਣੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣਾ, ਅਸੀਂ ਆਪਣੇ ਲੋਕਾਂ ਦਾ ਵਿਕਾਸ ਕਰਨਾ ਹੈ। ਔਰ ਉਹਦੇ ਵਿੱਚ ਜਿਹੜੇ ਵੀ ਲੋਕ ਸਹਿਯੋਗ ਕਰਦੇ ਨੇ ਤਾਂ ਉਹ ਸਰਕਾਰ ਦਾ ਵੀ ਸਹਿਯੋਗ ਕਰਦੇ ਆ, ਉਹਨਾਂ ਦਾ ਧੰਨਵਾਦ ਕਰਨਾ ਸਾਡਾ ਫਰਜ਼ ਬਣਦਾ ਹੈ।
ਔਰ ਇਸ ਤੋਂ ਬਾਅਦ ਜੋ ਇੱਕ ਖਾਲੇ ਦੀ ਪ੍ਰਧਾਨ ਸਾਹਿਬ ਨੇ ਡਿਮਾਂਡ ਰੱਖੀ ਹੈ ਕਿ ਉਹਨੂੰ ਆਪਾਂ ਠੀਕ ਕਰਾਈਏ, ਚਾਰ ਖੰਭਾ ਚੌਂਕ ਦੀ ਡਿਮਾਂਡ ਵੀ ਮੇਰੇ ਕੋਲ ਪਹਿਲਾਂ ਦੀ ਆ ਚੁੱਕੀ ਹੈ। ਸੋ ਆਪਾਂ ਉਹ ਕੰਮ ਵੀ ਛੇਤੀ ਸ਼ੁਰੂ ਕਰਾਵਾਂਗੇ। ਸਾਡੇ ਕੋਲੇ ਮਹਿਕਮਾ ਵੀ ਖੜਾ, ਅਸੀਂ ਦੂਜੇ ਮਹਿਕਮੇ ਨਾਲ ਵੀ ਰਾਬਤਾ ਕਰ ਲਾਂਗੇ। ਸੋ ਮੇਰਾ ਕਹਿਣ ਦਾ ਭਾਵ ਹੈ ਵੀ ਇਹੀ ਹੈ ਕਿ ਜਿੱਥੇ ਵੀ ਕਿਤੇ ਸਾਡੇ ਲੋਕਾਂ ਦੀ ਸਹੂਲਤ ਦਾ ਸਵਾਲ ਹੈ, ਜਿੱਥੇ ਵੀ ਕਿਤੇ ਸਾਡੇ ਲੋਕਾਂ ਨੂੰ ਇੱਕ ਵਧੀਆ ਜ਼ਿੰਦਗੀ ਦੇਣ ਦਾ ਸਵਾਲ ਹੈ, ਉੱਥੇ ਕੰਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੋਊਗਾ। ਇਹ ਮੇਰਾ ਵੀ ਵਾਅਦਾ ਹੈ ਤੇ ਪ੍ਰਧਾਨ ਸਾਹਿਬ ਦਾ ਵੀ ਵਾਅਦਾ ਹੈ। ਸੋ ਅਸੀਂ ਲੋਕਾਂ ਲਈ ਕੰਮ ਕਰਨਾ ਹੈ ਤੇ ਲੋਕਾਂ ਲਈ ਹੀ ਕੰਮ ਕਰਦੇ ਰਵਾਂਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਦੇ ਵੀ ਕਿਸੇ ਗੱਲੋਂ ਮਲੋਟ ਨੂੰ ਪਿੱਛੇ ਨਹੀਂ ਛੱਡਿਆ। ਅਸੀਂ ਜਦੋਂ ਵੀ ਜਿੰਨੇ ਵੀ ਫੰਡ ਮੰਗੇ, ਸਾਨੂੰ ਸਮੇਂ-ਸਮੇਂ ਤੇ ਦਿੰਦੇ ਰਹੇ। ਇਸ ਤੋਂ ਪਹਿਲਾਂ ਮਲੋਟ ਮੁਕਤਸਰ ਸੜਕ, ਅੰਡਰ ਬ੍ਰਿਜ, ਪਾਣੀ ਦੇ ਲਈ 25 ਕਰੋੜ ਦੀ ਗ੍ਰਾਂਟ, ਸੀਵਰੇਜ ਲਈ 35 ਕਰੋੜ ਦੀ ਗ੍ਰਾਂਟ, ਉਹ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਲੋਟ ਵਿੱਚ ਸ਼ੁਰੂ ਕੀਤਾ ਤੇ ਅਸੀਂ ਅੱਗੇ ਵੀ ਕਰਦੇ ਰਵਾਂਗੇ। ਇਹ ਕਿਤੇ ਰੋਕ ਨਹੀਂ ਹੈ ਕਿ ਇਹ ਕੰਮ ਸ਼ੁਰੂ ਹੋ ਗਿਆ ਤੇ ਵਿਕਾਸ ਹੋ ਗਿਆ। ਜਿੱਥੋਂ ਵੀ ਕਿਤੋਂ ਡਿਮਾਂਡ ਆਊਗੀ, ਭਾਵੇਂ ਇੱਕ ਘਰ ਦਾ ਬੰਦਾ ਵੀ ਆ ਕੇ ਕਹਿ ਦੂਗਾ ਨਾ ਵੀ ਆਹ ਸਾਡੇ ਗਲੀ ਦੀ ਇਹ ਡਿਮਾਂਡ ਆ, ਅਸੀਂ ਉਹਦੇ ਤੇ ਕੰਮ ਕਰਾਂਗੇ। ਪ੍ਰਧਾਨ ਸਾਹਿਬ ਦਾ ਅਸੀਂ ਸਹਿਯੋਗ ਮੰਗਦੇ ਰਵਾਂਗੇ, ਕਿਉਂਕਿ ਸ਼ਹਿਰ ਦਾ ਵਿਕਾਸ ਕਰਨਾ ਹੈ, ਆਪਣੇ ਲੋਕਾਂ ਦਾ ਵਿਕਾਸ ਕਰਨਾ ਹੈ ਤੇ ਸਾਰਾ ਕੁਝ ਨਿੱਜ ਤੋਂ ਉੱਪਰ ਉੱਠ ਕੇ ਕਰਨਾ ਹੈ। ਸੋ ਅੱਜ ਦੇ ਦਿਨ ਮੈਂ ਸਮੂਹ ਮਲੋਟ ਵਾਸੀਆਂ ਨੂੰ ਮੁਬਾਰਕਬਾਦ ਦੇਵਾਂਗੀ। ਇਸ ਤੋਂ ਪਹਿਲਾਂ 11 ਕਰੋੜ ਦਾ ਪ੍ਰੋਜੈਕਟ ਐਸਟੀਪੀ ਦਾ ਤੇ ਹੁਣ ਇੱਥੇ 3 ਕਰੋੜ ਦਾ ਪ੍ਰੋਜੈਕਟ, 15 ਕਰੋੜ ਦਾ ਕਰੀਬ ਜਿਹੜਾ ਇਹ ਲਾਗਤ ਹੈ ਮਲੋਟ ਸ਼ਹਿਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ।
ਸਾਡੇ ਕੈਬਨਿਟ ਮਿਨਿਸਟਰ ਮੈਡਮ ਬਲਜੀਤ ਕੌਰ, ਮੈਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ, ਮੈਂ ਗੁਰੂ ਰਵਿਦਾਸ ਨਗਰ 'ਚ ਹੀ ਰਹਿੰਦਾ, ਮੈਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜਿਵੇਂ ਮੱਕੜ ਸਾਹਿਬ ਨੇ ਕਿਹਾ ਵੀ ਇੱਕ ਆ ਮਲੋਟ ਸ਼ਹਿਰ ਆ ਮੈਡਮ ਜੀ, ਮੁਕਤਸਰ ਜਾ ਕੇ ਪਤਾ ਕਰ ਲਓ, ਗਿੱਦੜਬਾਹਾ ਪਤਾ ਕਰ ਲਓ, ਜਿਹੜਾ ਅਸੀਂ ਮੈਡਮ ਨਾਲ ਸਹਿਯੋਗ ਦੇ ਕੇ, ਮੈਡਮ ਜੀ ਵੀ ਸਾਨੂੰ ਸਹਿਯੋਗ ਦਿੰਦੇ ਆ, ਅਸੀਂ ਵੀ ਕਹੇ ਨਹੀਂ ਕਹਿੰਦੇ ਵੀ ਮੈਡਮ ਜੀ ਨੇ ਸਾਨੂੰ ਮੰਨ ਲਓ 3, 3.5 ਸਾਲਾਂ 'ਚ ਪੂਰਾ ਸਹਿਯੋਗ ਦਿੱਤਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਬਾਕੀ ਜਿਹੜਾ ਗੁਰੂ ਰਵਿਦਾਸ ਦਾ ਸੀਵਰੇਜ ਪੈ ਰਿਹਾ, ਮੈਡਮ ਜੀ ਦੇ ਸਹਿਯੋਗ ਨਾਲ ਨਗਰ ਕੌਂਸਲ ਦੀ ਸਾਡਾ ਪੂਰਾ ਸਹਿਯੋਗ ਹੈ ਵੀ ਅਸੀਂ ਗੁਰੂ ਰਵਿਦਾਸ ਨਗਰ ਨਿਵਾਸੀਆਂ ਨੂੰ ਕਹਿੰਦੇ ਆ ਵੀ ਜਿਹੜਾ ਸੀਵਰੇਜ ਤਾਂ ਪੈ ਜਾਊਗਾ, ਪਰ ਸੀਵਰੇਜ ਦੀ ਜਿਹੜੀ ਹੁਣ ਉਸ ਤੋਂ ਬਾਅਦ ਜਿਹੜੇ ਕਨੈਕਸ਼ਨ ਲੈਣੇ, ਗਲੀਆਂ ਬਣਨੀਆਂ, ਉਸ ਤੋਂ ਬਾਅਦ ਗਲੀਆਂ ਵੀ ਬਣਨੀਆਂ, ਵੀ ਪਤਾ ਜਦੋਂ ਲੋਕ ਕੀ ਕਰਦੇ, ਬਾਅਦ ਚ ਕਨੈਕਸ਼ਨ ਲੈਣ ਲੱਗ ਜਾਂਦੇ ਆ ਵੀ ਕਨੈਕਸ਼ਨ ਵੀ ਲੈ ਲੈਣ। ਤੇ ਬਾਕੀ ਜੋ ਮੈਡਮ ਜੀ ਕਹਿਣਗੇ, ਨਗਰ ਕੌਂਸਲ ਇਹਨਾਂ ਨੂੰ ਪੂਰਾ ਸਹਿਯੋਗ ਦੇਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਉਦਘਾਟਨ ਕੀਤਾ, ਕਿਵੇਂ ਦੇਖਦੇ ਹੋ? ਨਗਰ ਕੌਂਸਲ ਦੇ ਸਹਿਯੋਗ ਨਾਲ ਵੱਡਾ
ਹਾਂਜੀ, ਇਹ ਨਾ ਜਿਹੜਾ ਉਦਘਾਟਨ ਕੀਤਾ, ਅਸੀਂ ਨਗਰ ਕੌਂਸਲ ਨੇ ਫੰਡ ਜਾਰੀ ਕੀਤਾ 3 ਕਰੋੜ ਰੁਪਈਆ ਤੇ 6 ਕਿਲੋਮੀਟਰ ਗੁਰੂ ਰਵਿਦਾਸ ਨਗਰ 'ਚ ਸੀਵਰੇਜ ਪਊਗਾ।
ਜੀ, ਤਾਂ ਕੀ ਕਹਿਣਾ ਚਾਹੋਗੇ, ਸਹਿਯੋਗ ਜਿੱਦਾਂ ਕੈਬਨਿਟ ਮਿਨਿਸਟਰ ਨੇ ਵੀ ਕਿਹਾ ਸਹਿਯੋਗ ਮਿਲਦਾ ਰਿਹਾ ਹੈ ਸ਼ਹਿਰ ਦੇ ਵਿਕਾਸ ਵਾਸਤੇ ਨਗਰ ਕੌਂਸਲ ਦਾ, ਪ੍ਰਧਾਨ ਜੀ ਦਾ, ਕਿਵੇਂ ਦੇਖਦੇ ਹੋ?
ਇਹ ਸ਼ਹਿਰ ਸਾਡਾ ਆਪਦਾ ਸ਼ਹਿਰ ਹੈ, ਜਿਹੜਾ ਗੁਰੂ ਰਵਿਦਾਸ ਨਗਰ ਹੈ, ਇਹ ਮੇਰਾ ਆਪਦਾ ਨਗਰ ਹੈ, ਮੈਂ ਇੱਥੋਂ ਦਾ ਹੀ ਨਿਵਾਸੀ ਹਾਂ। ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਸੀਵਰੇਜ ਪੈਣਾ ਸ਼ੁਰੂ ਹੋ ਜਾਊਗਾ।
ਜੀ, ਤਾਂ ਹੁਣ ਕੀ ਕਹੋਗੇ, ਅੱਗੇ ਵੀ ਸ਼ਹਿਰ ਦੇ ਵਿਕਾਸ ਵਾਸਤੇ ਉਮੀਦ ਕਰੀਏ?
ਪੂਰਾ ਸਹਿਯੋਗ ਮਿਲਦਾ ਰਹੂਗਾ। ਸ਼ਹਿਰ ਪਹਿਲਾਂ, ਸਿਆਸੀ ਪਾਰਟੀਆਂ, ਸਿਆਸੀ ਗੱਲਾਂ ਬਾਅਦ ਚ।
ਤਾਂ ਹੁਣ ਕੀ ਕਹੋਗੇ ਆਮ ਲੋਕਾਂ ਨੂੰ, ਕੀ ਅਪੀਲ ਕੀ ਕਰੋਗੇ ਵਿਕਾਸ ਵਾਸਤੇ, ਜਾਂ ਸੀਵਰ ਵਗੈਰਾ ਨਵੇਂ ਪੈਣਗੇ, ਕਨੈਕਸ਼ਨ ਨਵੇਂ ਵਾਸਤੇ?
ਵੀ ਇਹ ਮੈਂ ਆਮ ਲੋਕਾਂ ਨੂੰ ਇਹ ਅਪੀਲ ਕਰਨਾ ਵੀ ਆਹ ਦੋ ਕਿੰਨੇ ਚਿਰ ਤੇ ਸੀਵਰ ਪੈ ਜੂਗਾ? ਮੱਕੜ ਸਾਹਿਬ ਚਲੇ ਗਏ। ਵੀ ਮਹੀਨੇ 2 ਮਹੀਨਿਆਂ ਸੀਵਰੇਜ ਪੈ ਜਾਊਗਾ। ਫਿਰ ਜਿੰਨੇ ਵੀ ਆ, ਜਿਵੇਂ ਹੁਣ ਨਾਲੀਆਂ ਦਾ ਕਨੈਕਸ਼ਨ ਹੈ, ਅਸੀਂ ਸਾਰੇ ਗੁਰੂ ਰਵਿਦਾਸ ਨਗਰ ਨਿਵਾਸੀਆਂ ਨੂੰ ਅਪੀਲ ਕਰਾਂਗੇ ਵੀ ਕਨੈਕਸ਼ਨ ਲੈ ਲੈਣ ਤੇ ਫਿਰ ਮੰਨ ਲਓ ਬਾਅਦ ਚ ਫਿਰ ਛੇਤੀ ਹੀ ਸੜਕਾਂ ਬਣਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਨਾਲ ਦੀ ਨਾਲ 2-3 ਮਹੀਨੇ ਸੜਕਾਂ ਬਣ ਜਾਣ।
ਠੀਕ ਹੈ। ਹਾਂਜੀ, ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਅੱਜ ਵਿਕਾਸ ਕਾਰਜ ਜਿਹੜੇ ਕੈਬਨਿਟ ਮਿਨਿਸਟਰ ਦੁਆਰਾ?
ਦੇਖੋ, ਜਿਹੜਾ ਇਹ ਸਾਡਾ ਮਹੱਲਾ ਹੈ, ਇਹ ਬਹੁਤ ਬੈਕਵਰਡ ਮਹੱਲਾ ਹੈ ਔਰ ਇਸ ਦੇ ਵਿੱਚ ਸੀਵਰ ਦੀ ਸਮੱਸਿਆ ਬਹੁਤ ਪੁਰਾਣੀ ਅਟਕੀ ਹੋਈ ਸੀ। ਸੋ ਅਸੀਂ ਧੰਨਵਾਦੀ ਹਾਂ ਵੀ ਮੈਡਮ ਨੇ ਪ੍ਰਧਾਨ ਜੀਆਂ ਦੇ ਨਾਲ ਰਲ ਕੇ ਦੋਨਾਂ ਪਾਸਿਓਂ ਜਿਹੜੀ ਕੋਸ਼ਿਸ਼ ਚੱਲ ਰਹੀ ਹੈਗੀ ਹੈ, ਇਹ ਸਿਰੇ ਲੱਗਣ ਵਾਲੀ ਹੈ ਤੇ ਮੈਂ ਕੋਸ਼ਿਸ਼ ਕਰਦਾ ਵੀ ਵੱਧ ਤੋਂ ਵੱਧ ਕੰਮ ਕਰਾਇਆ ਜਾਵੇ। ਮੈਡਮ ਨੂੰ ਵੀ ਇਹ ਬੇਨਤੀ ਹੈ ਸਾਡੀ ਵੀ ਸਾਡਾ ਸਹਿਯੋਗ ਲਓ ਤੇ ਵੱਧ ਤੋਂ ਵੱਧ ਫੰਡ ਲਿਆ ਕੇ ਸ਼ਹਿਰ ਨੂੰ ਸੋਹਣਾ ਬਣਾਓ।
ਠੀਕ ਹੈ।
ਤੇ ਜਿਹੜੀ ਸੀਵਰੇਜ ਸੁਧਾਰ ਲਈ ਦੋ ਵੱਡੇ ਪ੍ਰੋਜੈਕਟ ਦੀ ਸ਼ੁਰੂਆਤ ਕਰਵਾਈ ਹੈ, ਉਹ ਦਿਓ ਜਾਣਕਾਰੀ, ਕੀ ਸੁਧਾਰ ਹੋ ਗਿਆ ਇਸ ਤੋਂ ਬਾਅਦ ਤੇ ਕਿਸ ਤਰ੍ਹਾਂ ਦੀ ਕੰਮ ਦੀ ਸ਼ੁਰੂਆਤ ਹੋਈ ਹੈ?
ਦੇਖੋ, ਇਸ ਤੋਂ ਪਹਿਲਾਂ ਮੈਂ ਭਗਵਾਨਪੁਰਾ ਜਿਹੜਾ 11 ਕਰੋੜ ਦੀ ਲਾਗਤ ਦੇ ਨਾਲ ਐਸਟੀਪੀ ਦਾ ਕੰਮ ਸ਼ੁਰੂ ਕਰਾ ਕੇ ਆਈ ਹਾਂ। ਉਹਦੀ ਜਿਹੜੀ ਕਹਿ ਲਓ ਕਿ ਪਾਣੀ ਨੂੰ ਸ਼ੁੱਧ ਕਰਨ ਦੀ ਕਪੈਸਿਟੀ ਵਧਾਈ ਗਈ ਹੈ। 100 ਲੱਖ ਲੀਟਰ ਪਾਣੀ ਰੋਜ਼ ਜਿਹੜਾ ਇੱਥੇ ਸ਼ੁੱਧ ਕੀਤਾ ਜਾਵੇਗਾ ਔਰ ਉਹਦੇ ਨਾਲ ਸਾਡੇ 200 ਕਿੱਲੇ ਏਕੜ ਜ਼ਮੀਨ ਨੂੰ ਉਹ ਪਾਣੀ ਲੱਗੇਗਾ। ਸੋ ਇਹ ਬਹੁਤ ਵੱਡਾ ਫਾਇਦਾ ਔਰ ਸ਼ਹਿਰ ਦਾ ਸੀਵਰੇਜ ਹੈ ਜਿਹੜਾ, ਉਹਦੀ ਸਫਾਈ ਵੀ ਤੇਜ਼ੀ ਨਾਲ ਹੋਏਗੀ। ਔਰ ਦੂਜਾ ਜਿਹੜਾ ਰਵਿਦਾਸ ਨਗਰ ਦੀ ਮੇਨ ਡਿਮਾਂਡ ਸੀ ਕਿ ਸੀਵਰੇਜ ਪਾਉਣ ਵਾਲੀ, ਉਹ ਅਸੀਂ ਅੱਜ 6 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਥੇ ਸੀਵਰੇਜ 3 ਕਰੋੜ ਦੀ ਲਾਗਤ ਦੇ ਨਾਲ ਇਹ ਕੰਮ ਅੱਜ ਸ਼ੁਰੂ ਕਰਾਉਣ ਜਾ ਰਹੇ ਹਾਂ, ਜਿਸ ਨਾਲ ਸਾਡੇ ਭੈਣ ਭਰਾ ਕਿੰਨੇ ਸਮੇਂ ਤੋਂ, ਕਿੰਨੇ ਸਾਲਾਂ ਤੋਂ ਇਹ ਸਹੂਲਤ ਲਈ ਤਰਸਦੇ ਸੀ। ਸੋ ਇਹ ਅਸੀਂ ਦੀਵਾਲੀ ਦੇ ਮੌਕੇ
ਜਿਵੇਂ ਤੁਸੀਂ ਜਦੋਂ ਤੋਂ ਤੁਹਾਡੀ ਸਰਕਾਰ ਬਣੀ ਸੀ ਤਾਂ ਮੇਨ ਜਿਹੜੀ ਸਮੱਸਿਆ ਉੱਭਰ ਕੇ ਬਾਹਰ ਆਈ ਸੀ, ਸੀਵਰੇਜ ਦੀ ਆਈ ਸੀ। ਤੁਸੀਂ ਲਗਾਤਾਰ ਉਹਨਾਂ ਲਈ ਕੰਮ ਵੀ ਕੀਤਾ। ਹੁਣ ਕੀ ਲੱਗਦਾ ਵੀ ਨਵੇਂ ਐਸਟੀਪੀ ਤੇ ਜਿਹੜਾ ਰਵਿਦਾਸ ਜੋ ਸਭ ਤੋਂ ਜ਼ਿਆਦਾ ਪ੍ਰਭਾਵਿਤ ਸੀ ਸੀਵਰੇਜ ਸਮੱਸਿਆ ਤੋਂ, ਇਹ ਦੋ ਚੀਜ਼ਾਂ ਦੇ ਨਾਲ ਕਿੰਨਾ ਕੁ ਸੁਧਾਰ ਹੋਣ ਦੀ ਉਮੀਦ ਹੈ?
ਦੇਖੋ, ਬਹੁਤ ਜ਼ਿਆਦਾ, ਜਿਵੇਂ ਅਸੀਂ ਪਹਿਲੇ ਵੀ ਬਹੁਤ ਸਾਰੇ ਏਰੀਆ ਨੂੰ ਕਵਰ ਕਰ ਚੁੱਕੇ ਹਾਂ ਔਰ ਇਹ ਮੇਨ ਏਰੀਆ ਸੀ ਜਿਹੜਾ ਸਾਡਾ ਵੱਡੀ ਸਜ਼ਾ ਭੁਗਤ ਰਿਹਾ ਸੀ। ਮੈਨੂੰ ਲੱਗਦਾ ਕਿ ਇਹਦੇ ਤੋਂ ਬਾਅਦ ਅਸੀਂ ਤਕਰੀਬਨ 80% ਏਰੀਆ ਜਿਹੜਾ ਕਵਰ ਕਰ ਲਵਾਂਗੇ, ਪਰ ਜਿਹੜਾ ਬਾਕੀ ਰਹਿੰਦਾ ਏਰੀਆ ਉਹਨੂੰ ਵੀ ਨਾਲ ਨਾਲ, ਇਹਦੇ ਨਾਲ ਅਸੀਂ ਗ੍ਰੀਨ ਵੈਲੀ ਰੋਡ ਤੇ ਵੀ ਜਿਹੜਾ ਰਿਮੇਨਿੰਗ ਸੀਵਰੇਜ ਉਹ ਵੀ ਸ਼ੁਰੂ ਕਰਾ ਰਹੇ ਹਾਂ। ਸੋ ਮੇਰੀ ਇਹ ਖੁਆਇਸ਼ ਹੈ ਔਰ ਮੇਰੀ ਇਹੀ ਕੋਸ਼ਿਸ਼ ਹੈ ਕਿ ਮੈਂ ਜਿਹੜਾ ਕੁਝ ਮਹੀਨਿਆਂ ਦੇ ਵਿੱਚ ਜਿਹੜਾ ਬਾਕੀ ਰਹਿੰਦਾ ਸਮਾਂ ਹੈਗਾ, ਉਹਦੇ ਵਿੱਚ ਪੂਰੀ ਤੌਰ ਤੇ ਜਿਹੜਾ ਸੀਵਰੇਜ ਦੀ ਸਮੱਸਿਆ ਦਾ ਹੱਲ ਕਰਾਂ।
ਮਹੱਲੇ 'ਚ ਪੂਰਾ ਨਵਾਂ ਸੀਵਰੇਜ ਪੈ ਰਿਹਾ ਹੈ, ਤਾਂ ਜਿਹੜੀ ਲੋਕਾਂ ਦੀ ਡਿਊਟੀ ਵੀ ਬਹੁਤ ਵੱਡੀ ਬਣ ਜਾਂਦੀ ਹੈ ਕਿ ਉਹ ਨਵੇਂ ਕਨੈਕਸ਼ਨ ਲੈਣ, ਨਜਾਇਜ਼ ਕਨੈਕਸ਼ਨ ਨਾ ਕਰਨ, ਤਾਂ ਕਿ ਜਿਹੜੀ ਸਮੱਸਿਆ ਦੁਬਾਰਾ ਨਾ ਕ੍ਰੀਏਟ ਹੋਵੇ।
ਬਿਲਕੁਲ ਜੀ।
ਉਹਦੇ ਲਈ ਤੁਸੀਂ ਕੀ ਅਪੀਲ?
ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਵੀਡੀਓ ਰਾਹੀਂ ਵੀ ਜਿੱਥੇ ਵੀ ਕਿਤੇ ਗਲੀਆਂ ਬਣਨੀਆਂ ਨੇ ਜਾਂ ਜਿੱਥੇ ਵੀ ਕਿਤੇ ਸੀਵਰੇਜ ਹੈ, ਉਹ ਪਹਿਲਾਂ ਹੀ ਆਪਣੀਆਂ ਗਲੀਆਂ ਬਣਨ ਤੋਂ ਪਹਿਲਾਂ ਹੀ ਆਪਦਾ ਸਾਰੇ ਕਨੈਕਸ਼ਨ ਲੈ ਲੈਣ, ਤਾਂ ਕਿ ਅਸੀਂ ਦੁਬਾਰਾ ਪੱਟ ਪਟਈਆ ਕਰਕੇ ਸ਼ਹਿਰ ਨੂੰ ਖਰਾਬ ਨਾ ਕਰੀਏ। ਸੋ ਇਹ ਮੇਰੇ ਵੱਲੋਂ ਆਪਣੇ ਲੋਕਾਂ ਨੂੰ ਇੱਕ ਅਪੀਲ ਹੈ।
ਮੈਮ, ਗੁਰੂ ਰਵਿਦਾਸ ਨਗਰ ਦੀ ਪੀਣ ਦੀ ਵੱਡੀ ਸਮੱਸਿਆ ਜਿਹੜੀ ਹੈ, ਗੰਦਾ ਪਾਣੀ ਆ ਰਿਹਾ ਲੰਬੇ ਟਾਈਮ ਤੋਂ, ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਪਹਿਲਾਂ ਵੀ ਜਿਹੜਾ ਪਾਈਪਲਾਈਨ ਦਾ ਕੰਮ ਸ਼ੁਰੂ ਕੀਤਾ ਸੀ, ਪਰ ਮੇਨ ਸਮੱਸਿਆ ਜਿਹੜੀ ਕਿ ਮੇਨ ਪਾਈਪਲਾਈਨ ਲੈ ਕੇ ਆਉਣੀ ਹੈ, ਉਹ 2 ਮਹੀਨਿਆਂ ਤੱਕ 25 ਕਰੋੜ ਦੀ ਲਾਗਤ ਦੇ ਨਾਲ ਕੰਮ ਸ਼ੁਰੂ ਹੋਏਗਾ। ਉਹ ਸਾਰਾ ਸ਼ਹਿਰ ਉਹਦੇ ਵਿੱਚ ਜਿਹੜਾ ਸਾਫ਼ ਪਾਣੀ ਉਹਨੂੰ ਮਿਲੂਗਾ।
ਧੰਨਵਾਦ।